बाईस वोटें इस महिला के नाम से कैसे बन गई? और यहाँ पर इन केवल एक नाम नहीं है, कहीं इनको विमला दिखाया गया, कहीं रश्मि, कहीं पर स्वीटी, कहीं पर सुनीता, कहीं पर पिंकी।
ਭਾਰਤ ਨੇ ਇੱਕ ਐਵੇਂ ਦਾ ਅਵਿਸ਼ਕਾਰ ਕਰ ਦਿੱਤਾ ਹੈ ਜੋ ਕਿਸੇ ਵੀ ਮੁਲਕ ਦੇ ਕੋਲ ਹਾਲੇ ਤੱਕ ਹੋਇਆ ਨਹੀਂ। ਨਾ ਉਹ ਮੁਲਕ ਆ ਅਵਿਸ਼ਕਾਰ ਕਰ ਸਕਦੇ ਨੇ ਤੇ ਨਾ ਆਉਣ ਵਾਲੇ ਟਾਈਮ 'ਚ ਕਰਨਗੇ। ਹੋਇਆ ਕੀ ਇਹ, ਇੱਕ ਕੁੜੀ ਆਈ ਹਰਿਆਣੇ ਵਿੱਚ, ਨਵਾਂ ਨਵਾਂ ਜਨਮ ਲਿਆ ਉਹਨੇ, ਪਰ ਉਮਰ ਉਹਦੀ ਹੋਣੀ ਹੈ ਪੱਚੀ ਤੀਹ ਸਾਲ ਦੀ। ਹੋਇਆ ਕੀ, ਆਈ ਹਰਿਆਣੇ ਦੇ ਵੋਟਾਂ ਦੇ ਵਿੱਚ ਤੇ ਬਾਈ ਵੋਟਾਂ ਪਾ ਗਈ ਜੇ ਉਹ, ਤੇ ਸਰਕਾਰ ਦਾ ਟੈਕਨੋਲੋਜੀ ਵਾਲਾ ਕੰਮ ਜਿਹੜਾ ਉਹ ਪਾਸ ਹੋ ਗਿਆ। ਦੂਜੇ ਗ੍ਰਹਿ ਤੋਂ ਸੱਦ ਕੇ ਉਹਨੂੰ ਵੋਟਾਂ ਪਵਾਈਆਂ ਗਈਆਂ, ਬਾਈ ਵੋਟਾਂ ਪਾ ਗਈ ਹਰਿਆਣੇ ਵਿੱਚ। ਤੇ ਵੱਡੀ ਗੱਲ ਇਹ ਵੀ ਉਹ ਇੰਡੀਆ ਦੀ ਹੈ ਹੀ ਨਹੀਂ। ਬੱਲੇ ਉਹ ਚਲਾਕ ਸੱਜਣਾ। ਜਿਹੜੇ ਭਾਰਤ ਵਿੱਚ ਰਹਿ ਕੇ ਉਹਨਾਂ ਦੀਆਂ ਵੋਟਾਂ ਕੱਟੀਆਂ ਜਾ ਰਹੀਆਂ ਨੇ ਤੇ ਜਿਹੜਾ ਦੁਨੀਆ ਤੇ ਹੈ ਹੀ ਨਹੀਂ ਜਾਂ ਪਤਾ ਨਹੀਂ ਕਿਹੜੇ ਮੁਲਕ ਤੇ ਵੇ, ਉਹਨਾਂ ਦੀਆਂ ਵੋਟਾਂ ਬਣ ਰਹੀਆਂ ਨੇ। ਜ਼ਿਲ੍ਹਾ ਪੰਚਾਇਤ ਦੀ ਵੋਟਾਂ ਦੇ ਵਿੱਚ ਮੇਰੀ ਖੁਦ ਦੀ ਵੋਟ ਕੱਟੀ ਹੋਈ ਏ। ਪਹਿਲਾਂ ਅਸੀਂ ਸੁਣਦੇ ਹੁੰਦੇ ਸੀਗੇ ਵੀ ਘਰਾਂ ਨੂੰ ਰੰਗ ਕਰਵਾਉਣਾ, ਕੋਠੀ ਨੂੰ ਰੰਗ ਕਰਵਾਉਣਾ ਤੇ ਚੂਨਾ ਲਾਣਾ ਹੈ, ਤੇ ਚੂਨਾ ਮਿਸਤਰੀ ਜ਼ਿਆਦਾ ਲਾ ਦਿੰਦਾ ਹੈ। ਆਹ ਤੇ ਨੇਤਾ ਹੀ ਚੂਨਾ ਲਾਈ ਜਾਂਦੇ ਨੇ, ਉਹ ਵੀ ਮਿਸਤਰੀਆਂ ਤੋਂ ਕਈ ਗੁਣਾ ਵੱਧ। ਐਡਾ ਵੱਡਾ ਅਵਿਸ਼ਕਾਰ ਕੀਤਾ ਹੈ ਤੇ ਸਰਕਾਰ ਨੂੰ thank you ਤਾਂ ਬਣਦਾ ਸਾਡਾ। ਤੁਸੀਂ ਸਾਰੇ ਤਾਲੀਆਂ ਮਾਰ ਕੇ ਸਰਕਾਰ ਦਾ ਹੌਸਲਾ ਅਫਜ਼ਾਈ ਕਰੋ ਕਿ ਉਹਨਾਂ ਨੇ ਆਵਿਸ਼ਕਾਰ ਕੀਤਾ ਹੈ। ਇਹਦੇ ਨਾਲ ਦੇਸ਼ ਸਾਡਾ ਅੱਗੇ ਜਾਏਗਾ ਜਾਂ ਪਿੱਛੇ ਜਾਏਗਾ, ਸਾਨੂੰ ਨਹੀਂ ਪਤਾ, ਪਰ ਚੂਨਾ ਲੱਗ ਗਿਆ ਸਾਨੂੰ।